ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਸਾਰੀ ਜ਼ਿੰਦਗੀ ਇਸ ਕੰਮ ਵਿੱਚ ਹੀ ਲੰਘਾ ਦਿੰਦੇ ਹਾਂ ਕਿ ਸਾਨੂੰ ਸਾਰੀਆਂ ਖੁਸ਼ੀਆਂ ਮਿਲ ਜਾਣ, ਸਾਨੂੰ ਸੁੱਖ ਮਿਲ ਜਾਣ, ਤੇ ਆਪਾਂ ਇਹਨਾਂ ਨੂੰ ਪਾਉਣ ਦੇ ਲਈ ਭੱਜਦੇ ਫਿਰਦੇ ਹਾਂ। ਐਵੇਂ ਲੱਗਦਾ ਹੈ ਜਿਵੇਂ ਸੁੱਖਾਂ ਨੇ ਸਾਡੇ ਤੋਂ ਮੂੰਹ ਹੀ ਮੋੜ ਲਿਆ ਹੋਵੇ। ਆਪਾਂ ਉਂਝ ਤਾਂ ਸਾਰੇ ਜਾਣੇ ਕਹਿੰਦੇ ਹਾਂ ਕਿ ਮੈਂ ਠੀਕ ਹਾਂ, ਮੈਂ ਬਹੁਤ ਖੁਸ਼ ਹਾਂ, ਪਰ ਜਦੋਂ ਆਪਾਂ ਕਿਸੇ ਦੇ ਅੰਦਰ ਦੀ ਗੱਲ ਬੁੱਝਦੇ ਹਾਂ ਤਾਂ ਉਹ ਕਹਿੰਦਾ ਮੇਰੇ ਕੋਲ ਸਭ ਕੁਝ ਹੈ ਪਰ ਮੈਂ ਖੁਸ਼ ਨਹੀਂ ਹਾਂ। ਸਾਧ ਸੰਗਤ ਜੀ, ਮਨੁੱਖ ਅੱਜ ਸਾਰੇ ਸੁੱਖ ਸਹੂਲਤਾਂ, ਪੈਸਾ ਵੀ ਇਕੱਠਾ ਕਰ ਲੈਂਦਾ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨਹੀਂ ਪਾ ਰਿਹਾ। ਉਹ ਖੁਸ਼ ਨਹੀਂ ਹੈ, ਮਨ ਦੇ ਵਿੱਚ ਸਕੂਨ ਨਹੀਂ ਹੁੰਦਾ। ਆਪਾਂ ਇੱਕ ਝਾਤ ਮਾਰੀਏ ਤਾਂ ਆਪਣੇ ਬਹੁਤ ਸਾਥੀ ਰਿਸ਼ਤੇਦਾਰ ਹੋਣਗੇ, ਪਰ ਕੋਈ ਐਵੇਂ ਦਾ ਨਹੀਂ ਜੋ ਸਾਡਾ ਇਕੱਲਾਪਨ ਦੂਰ ਕਰੇ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਖਾਸ ਅਤੇ ਮਹੱਤਵਪੂਰਨ ਤੁਹਾਨੂੰ ਗੱਲ ਦੱਸਣ ਜਾ ਰਹੇ ਹਾਂ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਅਤੇ ਇੱਕ ਵਾਰ ਫੇਰ ਕਹਿੰਦੇ ਹਾਂ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਇੱਕ ਮਨੁੱਖ ਵੈਦ ਕੋਲ ਜਾਂਦਾ, ਕਹਿੰਦਾ ਕਿ ਮੈਨੂੰ ਲੱਗਦਾ ਮੇਰੀ ਤਾਂ ਪੂਰੀ ਜ਼ਿੰਦਗੀ ਹੀ ਐਵੇਂ ਲੰਘੇਗੀ, ਮੇਰੀ ਤਾਂ ਜ਼ਿੰਦਗੀ ਦਾ ਕੋਈ ਵੀ ਮਾਇਨਾ ਹੀ ਨਹੀਂ ਹੈ, ਮੇਰੇ ਕੋਲ ਤਾਂ ਕੋਈ ਵੀ ਖੁਸ਼ੀ ਨਹੀਂ ਹੈ, ਮੇਰੇ ਕੋਲ ਸਭ ਸੁੱਖ ਤੇ ਪੈਸਾ ਹੈ, ਪਰ ਮੈਂ ਤਾਂ ਵੀ ਖੁਸ਼ ਨਹੀਂ। ਹੁਣ ਤੇ ਜੀਣ ਦੀ ਵੀ ਕੋਈ ਇੱਛਾ ਨਹੀਂ, ਮੈਂ ਤਾਂ ਜੀਣਾ ਵੀ ਨਹੀਂ ਚਾਹੁੰਦਾ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਰਾਂ। ਉਹ ਵੈਦ ਕਹਿੰਦਾ, ਰੁਕ। ਇੱਕ ਬਜ਼ੁਰਗ ਜਿਹੀ ਮਾਤਾ ਨੂੰ ਆਵਾਜ਼ ਲਗਾਉਂਦਾ ਤੇ ਉਹਦੇ ਨਾਲ ਉੱਥੇ ਉਹ ਕੰਮ ਕਰਾਉਂਦੀ ਸੀ। ਉਹ ਕਹਿੰਦਾ, ਮੈਂ ਜੋ ਵੀ ਮਾਤਾ ਤੋਂ ਪੁੱਛਾਂਗਾ ਤੂੰ ਬਸ ਧਿਆਨ ਦੇ ਨਾਲ ਸੁਣੀ ਜਾਵੇਂ। ਉਹ ਮਾਤਾ ਨੂੰ ਕਹਿੰਦਾ ਤੇ ਉਹ ਮਾਤਾ ਕਹਿੰਦੀ ਕਿ ਮੇਰਾ ਘਰ ਵਾਲਾ ਅਕਾਲ ਚਲਾਣੇ ਕਰ ਗਿਆ, ਫਿਰ ਇੱਕ ਪੁੱਤਰ ਸੀ, ਉਹ ਵੀ ਲਾ ਇਲਾਜ ਰੋਗ ਨਾਲ ਚੱਲ ਵਸਿਆ। ਮੇਰੇ ਕੋਲ ਹੁਣ ਕੁਝ ਵੀ ਨਹੀਂ ਤੇ ਨਾ ਹੀ ਮੇਰੀ ਜ਼ਿੰਦਗੀ ਦੇ ਵਿੱਚ ਕੁਝ ਬਾਕੀ ਬਚਿਆ ਸੀ। ਮੈਨੂੰ ਨੀਂਦ ਤਾਂ ਕੀ ਆਉਣੀ ਸੀ, ਮੈਂ ਤਾਂ ਕੁਝ ਖਾਂਦੀ ਪੀਂਦੀ ਵੀ ਨਹੀਂ ਤੇ ਮਨ ਨੂੰ ਚੈਨ ਨਹੀਂ ਮਿਲਦਾ। ਮੇਰੀ ਜ਼ਿੰਦਗੀ ਵਿੱਚ ਹਾਸੀ ਖੁਸ਼ੀ ਕੁਝ ਵੀ ਨਹੀਂ ਸੀ। ਮੈਂ ਤਾਂ ਹਰ ਪਲ ਜ਼ਿੰਦਗੀ ਖਤਮ ਕਰਨ ਨੂੰ ਸੋਚਦੀ ਸੀ। ਇੱਕ ਦਿਨ ਮੈਂ ਇੱਥੋਂ ਆਪਣਾ ਕੰਮ ਕਾਰ ਕਰਕੇ ਘਰ ਵੱਲ ਨੂੰ ਜਾਂਦੀ ਸੀ ਤਾਂ ਕੁੱਤੇ ਦਾ ਨਿੱਕਾ ਜਿਹਾ ਬੱਚਾ ਮੇਰੇ ਨਾਲ ਨਾਲ ਘਰ ਤੱਕ ਆ ਗਿਆ ਤੇ ਬਾਹਰ ਠੰਡ ਸੀ, ਜਿਸ ਕਾਰਨ ਮੈਂ ਉਹਨੂੰ ਅੰਦਰ ਰੱਖ ਕੇ ਥੋੜ੍ਹਾ ਦੁੱਧ ਪਿਆ ਦਿੱਤਾ ਤੇ ਰੋਟੀ ਖਵਾ ਦਿੱਤੀ। ਉਹ ਖਾ ਕੇ ਉਹ ਪੈਰਾਂ ਨਾਲ ਲੱਗ ਗਿਆ ਤੇ ਅੱਜ ਮੈਨੂੰ ਬੜੀ ਸ਼ਾਂਤੀ ਮਿਲੀ। ਮੈਨੂੰ ਐਵੇਂ ਲੱਗਾ ਕਿ ਜੇ ਇੱਕ ਜੀਵ ਦੀ ਮਦਦ ਕਰਕੇ ਮੈਨੂੰ ਇੰਨੀ ਸ਼ਾਂਤੀ ਮਿਲ ਸਕਦੀ ਹੈ ਤਾਂ ਜੇ ਮੈਂ ਹੋਰਾਂ ਲਈ ਵੀ ਕੁਝ ਕਰਾਂ ਤਾਂ ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਿਲੇਗੀ। ਮੇਰੇ ਗੁਆਂਢ ਕੋਈ ਬਿਮਾਰ ਸੀ ਤੇ ਮੈਂ ਉਸ ਲਈ ਖਿਚੜੀ ਬਣਾ ਕੇ ਤੇ ਲੈ ਕੇ ਗਈ। ਐਵੇਂ ਮੈਂ ਉਹਦੇ ਕੋਲ ਬੈਠ ਕੇ ਉਹਨੂੰ ਖਵਾਈ ਤੇ ਦੋ ਚਾਰ ਗੱਲਾਂ ਕੀਤੀਆਂ ਤੇ ਮੈਂ ਕੁਝ ਨਾ ਕੁਝ ਕਰਦੀ ਰਹਿੰਦੀ ਹਾਂ। ਕਹਿੰਦੇ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਮੇਰਾ ਮਨ ਵੀ ਹੋਰ ਹੋ ਗਿਆ ਤੇ ਉਹਦੇ ਮਨ ਦਾ ਭਾਰ ਵੀ ਘਟ ਗਿਆ। ਦੂਜਿਆਂ ਨੂੰ ਜਿਸ ਨਾਲ ਖੁਸ਼ੀ ਮਿਲ ਜੇ, ਅੱਜ ਮੈਨੂੰ ਉਸ ਤੋਂ ਖੁਸ਼ੀ ਮਿਲਦੀ ਹੈ। ਅੱਜ ਮੈਂ ਦੂਜਿਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਵੰਡ ਕੇ ਆਪਣੇ ਲਈ ਖੁਸ਼ੀਆਂ ਲੱਭਦੀ ਹਾਂ। ਉਹ ਜੋ ਉੱਥੇ ਵੈਦ ਕੋਲ ਆਏ ਸੀ, ਉਹ ਰੋਣ ਲੱਗ ਗਿਆ ਤੇ ਕਹਿੰਦਾ ਕਿ ਮੈਂ ਉਸ ਚੀਜ਼ ਵੱਲ ਤਾਂ ਦੇਖਿਆ ਹੀ ਨਹੀਂ ਜੋ ਪੈਸਿਆਂ ਨਾਲ ਨਹੀਂ ਖਰੀਦੀ ਜਾ ਸਕਦੀ। ਆਪਣੀ ਜ਼ਿੰਦਗੀ ਖੁਸ਼ੀਆਂ ਇਸ ਗੱਲ 'ਤੇ ਨਹੀਂ ਹੁੰਦੀਆਂ ਆਪਾਂ ਕਿੰਨੇ ਖੁਸ਼ ਹਾਂ, ਕਿੰਨਾ ਪੈਸਾ ਹੈ, ਭਾਵ ਇਸ ਗੱਲ ਤੋਂ ਹੁੰਦੀ ਹੈ ਕਿ ਸਾਡੇ ਕਾਰਨ ਕਿੰਨੇ ਲੋਕ ਖੁਸ਼ ਨੇ। ਜਦੋਂ ਵੀ ਐਵੇਂ ਲੱਗੇ ਤਾਂ ਇੱਕ ਵਾਰ ਕੋਸ਼ਿਸ਼ ਜ਼ਰੂਰ ਕਰਕੇ ਦੇਖਿਓ, ਸਾਡੇ ਕਾਰਨ ਕਿਸੇ ਹੋਰ ਨੂੰ ਖੁਸ਼ੀ ਮਿਲ ਜਾਵੇ। ਜਦੋਂ ਸਾਡੇ ਕਾਰਨ ਕਿਸੇ ਨੂੰ ਖੁਸ਼ੀ ਮਿਲਦੀ ਹੈ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਆਪ ਹੀ ਖੁਸ਼ੀਆਂ ਆ ਜਾਂਦੀਆਂ ਨੇ। ਦੁੱਖ ਵੰਡਣ ਨਾਲ ਘੱਟ ਜਾਂਦੇ ਨੇ ਤੇ ਖੁਸ਼ੀਆਂ ਵੰਡਣ ਨਾਲ ਵੱਧ ਜਾਂਦੀਆਂ ਨੇ। ਜੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਚਾਹੀਦੀਆਂ ਨੇ ਤਾਂ ਖੁਸ਼ੀਆਂ ਵੰਡਣੀਆਂ ਵੀ ਸਿੱਖੋ। ਉਹ ਬਜ਼ੁਰਗ ਮਾਈ ਨੇ ਕਿਹਾ ਕਿ ਉਹ ਦੁੱਧ ਦਾ ਜਿਹੜਾ ਮੈਂ ਉਹਨੂੰ ਬਾਟਾ ਥੋੜ੍ਹਾ ਜਿਹਾ ਦੁੱਧ ਰੱਖਿਆ ਸੀ ਤੇ ਆਪਣੇ ਹਿੱਸੇ ਦਾ ਦੁੱਧ ਜਿਹੜਾ ਮੈਂ ਉਸ ਦਿਨ ਉਹਨੂੰ ਪਾਇਆ ਸੀ, ਤੇ ਉਹ ਦੁੱਧ ਨੇ ਹੀ ਮੇਰੀ ਜ਼ਿੰਦਗੀ ਬਦਲ ਦਿੱਤੀ। ਉਹ ਦੁੱਧ ਦੇ ਕੋਲੇ ਨੇ ਹੀ ਮੈਨੂੰ ਸਿਖਾ ਦਿੱਤਾ ਕਿ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਉਸ ਦੇ ਨਾਲ ਜੋ ਸ਼ਾਂਤੀ ਮਿਲਦੀ ਹੈ, ਉਹ ਸ਼ਾਂਤੀ ਹੋਰ ਕਿਤੋਂ ਵੀ ਨਹੀਂ ਮਿਲ ਸਕਦੀ। ਤੇ ਇਹ ਦੁੱਧ ਦਾ ਆਪਾਂ ਉਪਾਅ ਕਰਕੇ ਦੇਖ ਲਈਏ। ਜਦੋਂ ਇੰਨੀ ਗੱਲ ਸੁਣੀ ਤਾਂ ਉਸ ਨੂੰ ਸਮਝ ਆ ਗਈ ਕਿ ਜ਼ਿੰਦਗੀ ਦੀ ਖੁਸ਼ੀ ਕਿੱਥੇ ਹੈ। ਫਿਰ ਆਪਾਂ ਇਹ ਦੁੱਧ ਦਾ ਉਪਾਅ ਕਰਕੇ ਦੇਖ ਲਈਏ, ਸ਼ਾਇਦ ਇਹਦੇ ਨਾਲ ਆਪਣੀ ਜ਼ਿੰਦਗੀ ਦਾ ਭਾਰ ਘੱਟ ਜੇ। ਇੱਕ ਵਾਰ ਨਾ ਇੱਕ ਰਾਜੇ ਦਾ ਦਰਬਾਰ ਲੱਗਾ ਸੀ। ਠੰਡ ਬੜੀ ਸੀ ਤੇ ਧੁੱਪ ਵਿੱਚ ਹੀ ਅੱਜ ਬਾਹਰ ਸਾਰੇ ਕੰਮ ਕਰਨ ਦਾ ਫੈਸਲਾ ਕੀਤਾ ਗਿਆ। ਇੰਨੇ ਨੂੰ ਇੱਕ ਮਨੁੱਖ ਆਉਂਦਾ ਤੇ ਉਹ ਕਹਿੰਦਾ ਕਿ ਮੇਰੇ ਕੋਲ ਐਵੇਂ ਦੀਆਂ ਦੋ ਚੀਜ਼ਾਂ ਨੇ ਜਿਸ ਨੂੰ ਅੱਜ ਤੱਕ ਕੋਈ ਵੇਖ ਕੇ ਨਹੀਂ ਦੱਸ ਸਕਿਆ ਕਿ ਇਹ ਕੀ ਹੈ। ਸਭ ਨੇ ਪਰਖ ਕੇ ਦੇਖ ਲਿਆ, ਨਹੀਂ ਪਤਾ ਕਰ ਸਕਿਆ, ਮੇਰੇ ਤੋਂ ਕੋਈ ਵੀ ਜਿੱਤ ਨਹੀਂ ਸਕਿਆ। ਜੋ ਉੱਥੋਂ ਦਾ ਰਾਜਾ ਸੀ ਕਹਿੰਦਾ ਕਿ ਮੈਨੂੰ ਵਿਖਾ ਆਪਣੀਆਂ ਚੀਜ਼ਾਂ। ਉਹਨੇ ਸਭ ਦੇ ਸਾਹਮਣੇ ਰੱਖ ਦਿੱਤੀਆਂ। ਉਹ ਵੇਖਣ ਵਿੱਚ ਸਮਾਂ ਜਿਵੇਂ ਇੱਕੋ ਵਰਗੀਆਂ ਲੱਗਦੀਆਂ ਸੀ, ਰੰਗ ਰੂਪ ਆਕਾਰ ਇੱਕੋ ਵਰਗਾ ਸੀ। ਸਭ ਨੇ ਕਿਹਾ ਕਿ ਇੱਕ ਵਰਗੀਆਂ ਨੇ ਇਹ ਦੋਵੇਂ, ਇਹਨਾਂ ਦੋਨਾਂ 'ਚ ਕੋਈ ਅੰਤਰ ਨਹੀਂ। ਉਹ ਕਹਿੰਦਾ ਹਾਂਜੀ, ਵੇਖਣ ਵਿੱਚ ਜ਼ਰੂਰ ਇੱਕੋ ਵਰਗੀਆਂ ਨੇ, ਪਰ ਹੈ ਇਹਨਾਂ ਵਿੱਚ ਅੰਤਰ। ਇਹ ਦੋਵੇਂ ਵੱਖ-ਵੱਖ ਨੇ। ਇਸ ਵਿੱਚ ਇੱਕ ਬੇਸ਼ਕੀਮਤੀ ਰਤਨ ਹੈ ਤੇ ਇੱਕ ਬਸ ਕੱਚ ਦਾ ਟੁਕੜਾ। ਇਸ ਨੂੰ ਕੋਈ ਵੀ ਪਰਖ ਨਹੀਂ ਸਕਿਆ।
ਅੱਜ ਤੱਕ ਉਹਨੇ ਕਿਹਾ ਕਿ ਜੇ ਕੋਈ ਦੱਸ ਦਵੇ ਤਾਂ ਮੈਂ ਸਿਰ ਝੁਕਾ ਲਵਾਂਗਾ ਉਹਦੇ ਸਾਹਮਣੇ ਤੇ ਉਹਨੂੰ ਇਹ ਰਤਨ ਆਪਣੇ ਹੱਥੀਂ ਦੇਵਾਂਗਾ, ਤੇ ਇਹ ਰਤਨ ਇੰਨਾ ਮਹਿੰਗਾ ਹੈ ਕਿ ਉਹਦੀਆਂ 7 ਪੁਸ਼ਤਾਂ ਵੀ ਬੈਠ ਕੇ ਰਾਜ ਕਰਨਗੀਆਂ। ਪਰ ਜੇ ਨਾ ਦੱਸ ਸਕਿਆ ਤੇ ਜੋ ਵੀ ਇਸ ਰਤਨ ਦਾ ਮੁੱਲ ਉਹ ਤੁਹਾਨੂੰ ਦੇਣਾ ਪਵੇਗਾ। ਸਭ ਨੇ ਅੱਗੋਂ ਨਾ ਕਰ ਦਿੱਤੀ, ਜਿਸ ਨੂੰ ਲੈ ਕੇ 7 ਪੁਸ਼ਤਾਂ ਬੈਠ ਕੇ ਖਾ ਸਕਦੀਆਂ ਨੇ ਤੇ ਉਹਦਾ ਅਸੀਂ 7 ਪੁਸ਼ਤਾਂ ਜਿੰਨਾ ਇਹਨੂੰ ਕਿਵੇਂ ਦੇਵਾਂਗੇ। ਇੰਨੇ ਨੂੰ ਇੱਕ ਮਨੁੱਖ ਜੋ ਅੱਖਾਂ ਤੋਂ ਨਹੀਂ ਸੀ ਵੇਖ ਸਕਦਾ, ਉਹ ਖੜ੍ਹਾ ਹੋ ਕੇ ਆਇਆ ਤੇ ਕਹਿਣ ਲੱਗਾ, ਮੈਨੂੰ ਥੋੜ੍ਹਾ ਸਮਾਂ ਦੇਵੋ, ਮੈਂ ਵੇਖ ਕੇ ਦੱਸ ਸਕਦਾ। ਉਹ ਉਸ ਨੂੰ ਉਹਦੇ ਕੋਲ ਲੈ ਕੇ ਗਿਆ ਤੇ ਉਹ ਵੇਖ ਕੇ ਉਹਨੇ ਦੱਸ ਦਿੱਤਾ ਕਿ ਉਹ ਸਫਲ ਹੋ ਗਿਆ, ਕਿਉਂਕਿ ਸਹਿਮਤੀ ਹੋਵੇਗੀ। ਜੇ ਕਾਮਯਾਬ ਨਾ ਹੋਇਆ ਤਾਂ ਉਂਝ ਵੀ ਤੁਸੀਂ ਸਭ ਨੇ ਢੇਰੀ ਢਾਹ ਹੀ ਲਈ ਹੈ। ਉਹ ਕੋਲ ਗਿਆ ਤੇ ਉਹਨੇ ਹੱਥ ਲਾਉਂਦੇ ਸਾਰ ਦੱਸ ਦਿੱਤਾ ਕਿ ਇਹ ਜੋ ਹੈ ਇਹ ਰਤਨ ਹੈ ਤੇ ਇਹ ਕੱਚ ਦਾ ਹੈ, ਜੋ ਆਪਣੇ ਦੂਜੇ ਹੱਥ 'ਚ ਉਹ ਤੇਰਾ ਰਤਨ ਬੇਸ਼ਕੀਮਤੀ ਹੈ। ਉਹ ਮਨੁੱਖ ਹੈਰਾਨ ਹੋ ਗਿਆ ਜਿਸ ਨੇ ਇਹ ਸਭ ਦੇ ਅੱਗੇ ਆ ਕੇ ਸਵਾਲ ਰੱਖਿਆ ਸੀ। ਉਹਨੇ ਕਿਹਾ ਕਿ ਇਸ ਦੀਆਂ ਅੱਖਾਂ ਨਾ ਹੋਣ ਦੇ ਬਾਵਜੂਦ ਵੀ ਇਹਨੇ ਸਭ ਸਹੀ ਦੱਸਿਆ। ਕਿਸੇ ਨੇ ਵੇਖ ਲਿਆ ਤੇ ਉਹਨੇ ਬੜਾ ਰਤਨ ਜਿਹੜਾ ਸੀ ਰਾਜੇ ਨੂੰ ਦੇ ਦਿੱਤਾ। ਸਭ ਬੜੇ ਖੁਸ਼ ਹੋ ਗਏ। ਉਹ ਮਨੁੱਖ ਕਹਿੰਦਾ, ਦੱਸੋ ਤੁਹਾਨੂੰ ਕਿਵੇਂ ਪਤਾ ਲੱਗਾ? ਉਹ ਕਹਿੰਦਾ, ਆਪਾਂ ਧੁੱਪ ਵਿੱਚ ਬੈਠੇ ਹਾਂ, ਕੱਚ ਧੁੱਪ ਵਿੱਚ ਗਰਮ ਹੋ ਜਾਂਦਾ ਹੈ ਤੇ ਰਤਨ ਧੁੱਪ ਵਿੱਚ ਠੰਡਾ ਹੋ ਜਾਂਦਾ ਹੈ। ਇੱਥੇ ਆਪਾਂ ਨੂੰ ਹੁਣ ਕੀ ਸਿੱਖਣ ਨੂੰ ਮਿਲਦਾ ਹੈ? ਆਪਣੀ ਜ਼ਿੰਦਗੀ ਵਿੱਚ ਦੁੱਖ, ਤਕਲੀਫਾਂ, ਧੁੱਪ ਛਾਂ ਆਉਂਦੀ ਰਹਿੰਦੀ ਹੈ। ਉਹ ਸਭ ਦੇ ਬਾਵਜੂਦ ਜੋ ਠੰਡਾ ਰਹਿੰਦਾ ਹੈ ਉਹ ਮਨੁੱਖ ਰਤਨ ਦੇ ਵਾਂਗ ਚਮਕ ਜਾਂਦਾ ਹੈ। ਜੋ ਦੁੱਖ ਰੋਗ ਹੋਣ 'ਤੇ ਘਬਰਾ ਜਾਂਦਾ ਹੈ, ਟੁੱਟ ਜਾਂਦਾ ਹੈ, ਐਵੇਂ ਹਰ ਸਮੇਂ ਗਰਮ ਰਹਿੰਦਾ ਹੈ, ਗੁੱਸਾ ਕਰਦਾ ਹੈ, ਕ੍ਰੋਧ ਵਿੱਚ ਉਬਾਲੇ ਮਾਰਦਾ ਹੈ, ਉਹ ਆਪਣਾ ਨੁਕਸਾਨ ਕਰਦਾ ਹੈ। ਉਹ ਮਨੁੱਖ ਕੱਚ ਦੇ ਵਾਂਗ ਹੈ। ਜੋ ਚਾਹੁੰਦੇ ਹੋ ਤੁਸੀਂ ਇਹ ਰਤਨ ਵਾਂਗ ਬਣੋ ਤਾਂ ਦੁੱਖ ਹੋਣ 'ਤੇ ਕਦੇ ਵੀ ਨਾ ਘਬਰਾਓ, ਨਾ ਗੁੱਸਾ ਕਰੋ, ਮੂੰਹੋਂ ਬਦਸਲੂਕੀਆਂ ਨਾ ਕਰੋ। ਫਿਰ ਜਿਹੜੇ ਤੁਸੀਂ ਐਵੇਂ ਕਰਦੇ ਹੋ, ਰਿਸ਼ਤੇ ਵੀ ਗਵਾਉਂਦੇ ਹੋ ਤੇ ਗੁੱਸੇ ਹੋ ਕੇ ਆਪਣੀ ਸਿਹਤ ਵੀ ਖਰਾਬ ਕਰਦੇ ਹੋ। ਘਬਰਾ ਕੇ, ਹਿੰਮਤ ਹਾਰ ਕੇ ਤੁਹਾਡੇ ਹੱਥ ਕੱਖ ਨਹੀਂ ਆਉਂਦਾ। ਇਸ ਲਈ ਇਸ ਸਮੇਂ ਸ਼ਾਂਤ ਰਹਿ ਕੇ ਪਰਮਾਤਮਾ ਦਾ ਨਾਮ ਲੈ ਕੇ ਸੋਚੋ, ਇਸ ਚੀਜ਼ ਨੂੰ ਕਿਵੇਂ ਹੱਲ ਕਰ ਸਕਦੇ ਹੋ। ਇਹਨਾਂ ਦਾ ਜਿੰਨਾ ਸਾਹਮਣਾ ਕਰੋਗੇ, ਰਤਨ ਵਾਂਗ ਠੰਡੇ ਰਹੋਗੇ, ਓਨੀ ਹਰ ਚੀਜ਼ ਤੁਹਾਡੇ ਅੱਗੇ ਆਪ ਆ ਕੇ ਜਿਹੜੀ ਉਹ ਸੌਖੀ ਹੋ ਜਾਵੇਗੀ। ਇੱਕ ਵਾਰ ਇੱਕ ਸ਼ਾਹੂਕਾਰ ਰੇਲ ਗੱਡੀ ਵਿੱਚ ਜਾ ਰਿਹਾ ਸੀ। ਉੱਥੇ ਇੱਕ ਮੰਗਤਾ ਮੰਗਣ ਆਇਆ ਤੇ ਉਹ ਸ਼ਾਹੂਕਾਰ ਕਹਿੰਦਾ, ਮੈਂ ਤਾਂ ਵਪਾਰ ਕਰਦਾ ਤੇ ਲੈਣ ਦੇਣ ਦਾ ਕੰਮ ਕਰਦਾ, ਜੇ ਤੇਰੇ ਕੋਲ ਕੁਝ ਦੇਣ ਨੂੰ ਹੈ ਤਾਂ ਉਸ ਬਦਲੇ ਮੈਂ ਤੈਨੂੰ ਕੁਝ ਦੇ ਦੇਵਾਂਗਾ। ਮੰਗਤੇ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ। ਉਹ ਕਹਿੰਦਾ, ਜਦੋਂ ਮੈਨੂੰ ਕੁਝ ਦੇਵੇਂਗਾ ਮੈਂ ਉਸ ਬਦਲੇ ਤੈਨੂੰ ਜ਼ਰੂਰ ਕੁਝ ਦੇਵਾਂਗਾ। ਜਦੋਂ ਰੇਲ ਗੱਡੀ ਤੋਂ ਉਤਰਦਾ ਹੈ, ਉਹਨੂੰ ਸਾਹਮਣੇ ਫੁੱਲ ਦਿਖਦੇ ਨੇ। ਜੋ ਉਹਨੂੰ ਕੁਝ ਦਿੰਦਾ ਤੇ ਉਹ ਬਦਲੇ ਵਿੱਚ ਉਹਨੂੰ ਫੁੱਲ ਦਿੰਦਾ ਹੈ। ਇੱਕ ਦਿਨ ਫਿਰ ਉਹੀ ਸ਼ਾਹੂਕਾਰ ਰੇਲ ਗੱਡੀ ਵਿੱਚ ਮਿਲਦਾ ਤੇ ਮੰਗਤਾ ਕਹਿੰਦਾ, ਤੁਸੀਂ ਕਿਹਾ ਸੀ ਕਿ ਤੁਹਾਨੂੰ ਮੈਂ ਕੁਝ ਦੇਵਾਂਗਾ, ਤਾਂ ਹੀ ਤੁਸੀਂ ਮੈਨੂੰ ਕੁਝ ਦੇਵੋਗੇ। ਉਹਨੇ ਉਹਨੂੰ ਇੱਕ ਫੁੱਲ ਦਿੱਤਾ ਤੇ ਉਹਦੇ ਬਦਲੇ ਉਸ ਵਪਾਰੀ ਨੇ ਕੁਝ ਪੈਸੇ ਦਿੱਤੇ। ਅੱਜ ਤਾਂ ਤੂੰ ਮੇਰੇ ਵਰਗਾ ਇੱਕ ਵਪਾਰੀ ਵਾਲਾ ਕੰਮ ਕਰਨ ਲੱਗ ਗਿਆ, ਤੂੰ ਤਾਂ ਅੱਜ ਇੱਕ ਵਪਾਰੀ ਬਣ ਗਿਆ। ਹੁਣ ਉਹ ਤੀਸਰੀ ਵਾਰ ਉਹਨੂੰ ਰੇਲ ਗੱਡੀ ਵਿੱਚ ਮਿਲਦਾ, ਪਰ ਮੰਗਤਾ ਹੁਣ ਸੋਹਣੇ ਕੱਪੜੇ ਪਾ ਕੇ ਬੈਠਾ ਸੀ। ਮੰਗਤਾ ਜੋ ਸ਼ਾਹੂਕਾਰ ਕੋਲ ਜਾਂਦਾ ਤੇ ਕਹਿੰਦਾ, ਤੁਸੀਂ ਮੈਨੂੰ ਪਛਾਣਿਆ? ਸ਼ਾਹੂਕਾਰ ਕਹਿੰਦਾ, ਨਹੀਂ ਜੀ, ਮੈਂ ਤੁਹਾਨੂੰ ਨਹੀਂ ਪਛਾਣਿਆ, ਉਮਰ ਹੋ ਗਈ, ਸ਼ਾਇਦ ਯਾਦਦਾਸ਼ਤ ਚੰਗੀ ਤਰ੍ਹਾਂ ਕੰਮ ਨਹੀਂ ਕਰਦੀ। ਉਹ ਕਹਿੰਦਾ ਕਿ ਮੈਂ ਤਾਂ ਅੱਜ ਸ਼ਾਇਦ ਤੁਹਾਨੂੰ ਪਹਿਲੀ ਵਾਰ ਮਿਲ ਰਿਹਾ। ਅੱਗੋਂ ਜਿਹੜਾ ਵਪਾਰੀ ਸੀ ਉਹ ਮੰਗਤੇ ਨੂੰ ਕਹਿੰਦਾ, ਮੰਗਤਾ ਕਹਿੰਦਾ, ਅੱਜ ਆਪਾਂ ਤੀਜੀ ਵਾਰ ਮਿਲ ਰਹੇ ਹਾਂ। ਉਹ ਕਹਿੰਦਾ, ਉਹੀ ਆ ਜਿਸ ਨੇ ਤੁਹਾਡੇ ਕੋਲ ਤੁਹਾਡੀ ਗੱਲ ਨੂੰ ਮੁੱਖ ਰੱਖ ਕੇ ਫੁੱਲ ਵੇਚਣੇ ਸ਼ੁਰੂ ਕੀਤੇ। ਅੱਜ ਮੈਂ ਸ਼ਾਹੂਕਾਰ ਬਣ ਗਿਆ ਤੇ ਉਸ ਕੰਮ ਕਾਰਨ ਮੈਂ ਅੱਜ ਦੂਜੀ ਥਾਂ 'ਤੇ ਜਾ ਰਿਹਾ। ਇੱਥੇ ਇਹ ਪਤਾ ਲੱਗਦਾ ਕਿ ਅਸੀਂ ਆਪਣੇ ਬਾਰੇ ਕੀ ਸੋਚਦੇ ਹਾਂ। ਆਪਾਂ ਜੋ ਆਪਣੇ ਬਾਰੇ ਸੋਚਦੇ ਹਾਂ ਉਹੀ ਬਣ ਜਾਂਦੇ ਹਾਂ। ਜੇ ਆਪਾਂ ਸਾਰੀ ਉਮਰ ਹੀ ਦੁਖੀ ਬਣ ਕੇ ਰਹਾਂਗੇ ਤਾਂ ਦੁਖੀ ਹੋ ਜਾਵਾਂਗੇ, ਵਿਚਾਰੇ ਬਣ ਕੇ ਰਹਿ ਜਾਵਾਂਗੇ ਤਾਂ ਵਿਚਾਰੇ ਹੋ ਜਾਵਾਂਗੇ। ਜੇ ਖੁਦ ਨੂੰ ਬੜੇ ਦੁਖੀ ਮਨੁੱਖ ਮੰਨਦੇ ਹੋ ਤਾਂ ਦੁੱਖ ਸਾਡੇ ਖਹਿੜੇ ਪੈ ਜਾਂਦੇ ਹਨ। ਜੇ ਆਪਾਂ ਆਪਣੇ ਆਪ ਨੂੰ ਮੰਗਤਾ ਮੰਨਾਂਗੇ ਤਾਂ ਫਿਰ ਉਵੇਂ ਹੀ ਹੋ ਜਾਵਾਂਗੇ। ਜੇ ਆਪਾਂ ਆਪਣੇ ਆਪ ਨੂੰ ਸਫਲ ਮਨੁੱਖ, ਕਾਮਯਾਬ ਮਨੁੱਖ, ਸਮਝਦਾਰ, ਸਿਆਣੇ ਮੰਨਾਂਗੇ ਤਾਂ ਉਵੇਂ ਦੇ ਬਣ ਜਾਵਾਂਗੇ। ਯਾਦ ਰੱਖਿਓ, ਆਪਾਂ ਨੂੰ ਉਹ ਨਹੀਂ ਮਿਲਦਾ ਜੋ ਆਪਾਂ ਚਾਹੁੰਦੇ ਹਾਂ, ਆਪਾਂ ਨੂੰ ਉਹ ਮਿਲਦਾ ਹੈ ਜਿਸ ਵਿੱਚ ਆਪਾਂ ਵਿਸ਼ਵਾਸ, ਭਰੋਸਾ ਰੱਖਦੇ ਹਾਂ। ਜੋ ਆਪਾਂ ਚੀਜ਼ ਨੂੰ ਮੰਨਦੇ ਹਾਂ ਉਹੀ ਆਪਣੇ ਉੱਪਰ ਉਹ ਹਾਵੀ ਹੋ ਜਾਂਦੀ ਹੈ। ਫਿਰ ਆਪਾਂ ਜਿਵੇਂ ਜਿਵੇਂ ਮੰਨਦੇ ਹਾਂ ਉਵੇਂ ਉਵੇਂ ਵਾਪਰ ਜਾਂਦਾ ਹੈ। ਇਸ ਲਈ ਰੋਜ਼ ਪਰਮਾਤਮਾ ਅੱਗੇ ਅਰਦਾਸ ਕਰੋ, ਪਰਮਾਤਮਾ 'ਤੇ ਭਰੋਸਾ ਰੱਖੋ, ਜੋ ਚੀਜ਼ ਚਾਹੀਦੀ ਹੈ ਉਹਨਾਂ ਤੋਂ ਮੰਗੋ, ਉਹ ਚੀਜ਼ ਤੁਹਾਨੂੰ ਜ਼ਰੂਰ ਹਾਸਲ ਹੋ ਜਾਏਗੀ। ਜਦੋਂ ਪਰਮਾਤਮਾ ਅੱਗੇ ਅਰਦਾਸ ਕਰਕੇ ਚੀਜ਼ ਮੰਗਾਂਗੇ, ਉਹ ਇੰਨਾ ਦ੍ਰਿੜ ਨਿਸ਼ਚਾ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਦੇ ਲਈ ਬਲ, ਉਦਮ ਤੇ ਤੁਹਾਨੂੰ ਹਰ ਚੀਜ਼ ਮਦਦ ਕਰਨਗੇ। ਉਹ ਚੀਜ਼ ਫਿਰ ਤੁਹਾਡੇ ਹੱਕ ਵਿੱਚ ਆ ਜਾਏਗੀ। ਦੁਖੀ ਉਦਾਸ ਰਹਿਣ ਨਾਲ ਕੋਈ ਚੀਜ਼ ਹਾਸਲ ਨਹੀਂ ਹੋਣੀ। ਜਦੋਂ ਉਦਮ ਕਰੋਗੇ, ਪਰਮਾਤਮਾ ਦਾ ਨਾਮ ਲਵੋਗੇ, ਇੰਨੀ ਬਲ ਤੇ ਤਾਕਤ ਆ ਜਾਏਗੀ ਕਿ ਹਰੇਕ ਚੀਜ਼ ਤੁਹਾਡੇ ਕੋਲ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।